ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਹੋਸਪਿਟਲ ਵਿੱਚ ਇਲਾਜ ਚੱਲ ਰਿਹਾ ਸੀ। ਅੱਜ ਉਹਨਾਂ ਦੀ ਅੰਤਿਮ ਵਿਦਾਈ ਹੈ। ਤੁਸੀਂ ਦੇ ਲਾਈਵ ਤਸਵੀਰਾਂ ਦੇਖੋ। ਉਹਨਾਂ ਦੀ ਪਤਨੀ ਤੇ ਮਾਂ ਦਾ ਰੋ ਰੋ ਬੁਰਾ ਬੁਰਾ ਹਾਲ ਹੈ। ਰਾਜਵੀਰ ਜਵੰਦਾ ਦੇ ਪਿੰਡ ਪੂਨਾ ਵਿਖੇ ਅੰਤਿਮ ਸੰਸਕਾਰ ਹੋਵੇਗਾ। ਰਾਜਵੀਰ ਜਵੰਦਾ ਬਹੁਤ ਵਧੀਆ ਇੱਕ ਕਲਾਕਾਰ ਸੀ। ਉਹਨਾਂ ਦੇ ਚਾਹੁਣ ਵਾਲਿਆਂ ਦਾ ਵੀ ਬਹੁਤ ਬੁਰਾ ਹਾਲ ਹੈ ਤੇ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਉਹਨਾਂ ਨੂੰ ਲਿਆਂਦਾ ਗਿਆ। ਵਾਹਿਗੁਰੂ ਜੀ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਦਿਓ। ਰਾਜਵੀਰ ਜਵੰਦਾ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ। ਰਾਜਵੀਰ ਜਵੰਦਾ ਬਹੁਤ ਹੀ ਹਸਮੁਖ ਦਿਲ ਵਾਲੇ ਸੀ ਤੇ ਉਹ ਸਾਰਿਆਂ ਨਾਲ ਪਿਆਰ ਨਾਲ ਮਿਲਦੇ ਸੀ। ਇੱਕ ਮਾਂ ਨੂੰ ਪੁੱਤ, ਪਤਨੀ ਨੂੰ ਪਤੀ ਤੇ ਬੱਚਿਆਂ ਨੂੰ ਬਾਪ ਦੀ ਘਾਟ ਇਹ ਸਦਾ ਹੀ ਰਵੇਗੀ। ਵਾਹਿਗੁਰੂ ਜੀ ਮਿਹਰ ਕਰਿਓ।